ਵੀਡੀਓ ਦੇਖ ਰਹੇ ਸਾਰੇ ਯਾਰਾਂ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਰਾਤੀ ਜਿੱਥੇ ਆਪਾਂ ਰੁਕੇ ਸੀ ਉਹ ਸੀਗਾ ਸੰਨੀ ਹੋਮ ਸਟੇ, ਤੁਹਾਨੂੰ ਵੀ ਇੱਕ ਝਾਤ ਮਰਵਾ ਦਿੰਦੇ ਆ ਉਹਦੀ। ਤੇ ਵਧੀਆ ਲੋਕ ਸੀ, ਸੰਨੀ ਹੋਮ ਸਟੇ ਸੀਗਾ ਜੀ, ਬਹੁਤ ਵਧੀਆ ਲੋਕ ਸੀ ਤੇ ਵਧੀਆ ਰੂਮ ਮਿਲ ਗਿਆ। ਵਧੀਆ ਸਵੇਰੇ ਨਹਾ ਧੋ ਕੇ ਆਪਦਾ ਫਰੈਸ਼ ਹੋ ਕੇ ਹੁਣ ਚੱਲੇ ਆ ਯਾਤਰਾ ਅਗਲੀ ਵੱਲ, ਤੇ ਮਿਲਦੇ ਆ ਅੱਗੇ ਤੁਹਾਨੂੰ। ਮਾਤਾ ਚਮੁੰਡਾ ਜੀ ਤੋਂ ਜਾਂਦੇ ਜਾਂਦੇ ਕੁਝ ਕੁ ਵਿਊ ਚੰਗੇ ਲੱਗੇ ਤਾਂ ਤੁਸੀਂ ਵੀ ਦੇਖੋ। ਬੱਦਲਾਂ ਨਾਲ ਲੱਦੇ ਹੋਏ ਪਹਾੜ ਬਹੁਤ ਸੋਹਣੇ ਲੱਗ ਰਹੇ ਆ। ਤੇ ਇਸ ਤੋਂ ਬਾਅਦ ਚਾਲੇ ਪਾਵਾਂਗੇ ਮੰਡੀ ਵੱਲ ਨੂੰ, ਤੇ ਰਸਤੇ ਦੇ ਵਿੱਚ ਜੋ ਵੀ ਲੋਕੇਸ਼ਨ, ਜੋ ਵਿਊ ਆਉਂਦੇ ਆ ਉਹ ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਇੱਥੇ ਆ ਲੱਗਿਆ ਹੋਇਆ ਲੰਗਰ, ਇੱਥੋਂ ਹੁਣੇ ਹੁਣੇ ਬ੍ਰੇਕਫਾਸਟ ਕੀਤਾ, ਪੂਰੀਆਂ ਛੋਲੇ ਦਾ ਲੰਗਰ ਸੀ, ਨਾਲ ਚਾਹ ਸੀ। ਤੇ ਇਸ ਤੋਂ ਅੱਗੇ ਦੇਖਦੇ ਹਾਂ ਕੋਈ ਵਧੀਆ ਜਿਹੀ ਲੋਕੇਸ਼ਨ ਦੇਖ ਕੇ ਖੜਾਂਗੇ ਤੇ ਦਿਖਾਵਾਂਗੇ ਤੁਹਾਨੂੰ ਵਧੀਆ ਵਧੀਆ ਵਿਊ। ਮਿਲਦੇ ਹਾਂ ਅੱਗੇ। ਜਾਂਦੇ ਜਾਂਦੇ ਇੱਕ ਨਜ਼ਰ ਪਈ ਇਸ ਹੋਮ ਵੱਲ ਤਾਂ ਲੱਗਿਆ ਵੀ ਤੁਹਾਨੂੰ ਵੀ ਦਿਖਾ ਦਈਏ, ਬੜਾ ਪਿਆਰਾ ਲੱਗ ਰਿਹਾ ਸੀ ਇਹ ਛੋਟਾ ਜਿਹਾ ਹੋਮ। ਬਾਕੀ ਮਿਲਦੇ ਹਾਂ ਅੱਗੇ। ਮੰਡੀ ਨੂੰ ਜਾਂਦੇ ਜਾਂਦਿਆਂ ਰਸਤੇ ਵਿੱਚ ਇੱਕ ਜਗ੍ਹਾ ਮਿਲੀ ਸਵਿਟਜ਼ਰਲੈਂਡ ਵਰਗੀ, ਤੇ ਦੇਖ ਕੇ ਰੁਕਣਾ ਪਿਆ ਤਾਂ ਕਿ ਤੁਹਾਡੇ ਤੱਕ ਵੀ ਇਹ ਸਾਂਝੀ ਕਰ ਸਕੀਏ। ਬਹੁਤ ਸੋਹਣੀ ਜਗ੍ਹਾ। ਉੱਚੇ ਉੱਚੇ ਪਹਾੜਾਂ ਦੇ ਵਿੱਚ ਬਣਿਆ ਹੋਇਆ ਮੈਦਾਨ, ਬੜਾ ਮਨਮੋਹਕ ਨਜ਼ਾਰਾ ਤੁਸੀਂ ਦੇਖ ਹੀ ਸਕਦੇ ਹੋ। ਬਣੇ ਰਹੋ ਵਲੌਗ ਦੇ ਨਾਲ, ਇਸ ਤਰ੍ਹਾਂ ਦੀਆਂ ਲੋਕੇਸ਼ਨਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਜਾਂਦੇ ਜਾਂਦੇ ਰਸਤੇ ਦੇ ਵਿੱਚ। ਮਿਲਦੇ ਹਾਂ ਅੱਗੇ।
ਹਾਂਜੀ, ਟਾਈਮ ਹੋ ਗਿਆ ਇੱਕ ਵੱਜ ਕੇ ਤੀਹ ਮਿੰਟ ਤੇ ਮੰਡੀ ਰਹਿ ਗਈ ਇੱਥੋਂ ਅੱਸੀ ਕਿਲੋਮੀਟਰ। ਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਮਿਲੀ ਇੱਕ ਬਹੁਤ ਸੋਹਣੀ ਲੋਕੇਸ਼ਨ। ਵਿਊ ਚੈੱਕ ਕਰੋ ਤੁਸੀਂ ਇੱਕ ਵਾਰ। ਉਹ ਪਹਾੜੀਆਂ ਦੇ ਉੱਪਰ ਛੋਟੇ ਛੋਟੇ ਬਣੇ ਹੋਏ ਮਕਾਨ ਬਹੁਤ ਸੋਹਣੇ ਲੱਗ ਰਹੇ ਆ। ਥੱਲੇ ਵਹਿੰਦੀ ਹੋਈ ਨਦੀ, ਬਹੁਤ ਸੋਹਣਾ ਨਜ਼ਾਰਾ ਇਹ। ਜੇ ਇੱਥੋਂ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਠੰਡਾ ਹੈ, ਕੋਈ ਇੰਨੀ ਕੋਈ ਗਰਮੀ ਨਹੀਂ ਲੱਗ ਰਹੀ। ਪਹਾੜਾਂ ਦੇ ਉੱਪਰ ਮੰਡਰਾਉਂਦੇ ਹੋਏ ਬੱਦਲ, ਪਿੱਛੇ ਮੀਂਹ ਕਾਫੀ ਸੀਗਾ ਤੇ ਅੱਗੇ ਵੀ ਕਹਿ ਰਹੇ ਆ ਕਿ ਕਾਫੀ ਮੀਂਹ ਪੈ ਰਿਹਾ, ਉਹਦੇ ਕਰਕੇ ਠੰਡ ਬਹੁਤ ਹੈ। ਕੋਈ ਗਰਮੀ ਵਾਲਾ ਇੰਨਾ ਕੋਈ ਲੱਗ ਨਹੀਂ ਰਿਹਾ ਵੀ ਗਰਮੀ ਹੈਗੀ ਆ, ਨਾ ਹੀ ਕੋਈ ਮੌਸਮ ਲੱਗ ਰਿਹਾ ਵੀ ਗਰਮੀ ਵਾਲਾ ਚੱਲ ਰਿਹਾ ਹੁਣ। ਬਹੁਤ ਸੋਹਣੇ ਸੋਹਣੇ ਪਹਾੜ ਤੇ ਉਹ ਸਾਹਮਣੇ ਗੱਡੀ ਦੀ ਲੰਘਦੀ ਹੋਈ ਲਾਈਨ ਪੁਲ ਦੇ ਉੱਪਰ। ਤੇ ਅੱਗੇ ਚੱਲ ਕੇ ਦਿਖਾਉਣੇ ਹੋਰ ਵੀ ਵਿਊ ਤੁਹਾਨੂੰ, ਬਣੇ ਰਹੋ ਵਲੌਗ ਦੇ ਨਾਲ। ਠੰਡੇ ਠੰਡੇ ਮੌਸਮ 'ਚ ਗਰਮ ਗਰਮ ਚਾਹ ਪੀਣ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਕੁਝ ਦੋਸਤੋ। ਇੱਧਰ ਗੁਰਪ੍ਰੀਤ ਵੀ ਖੜਾ ਪੁਲ ਤੇ ਗਰਮ ਗਰਮ ਪੀ ਰਿਹਾ ਚਾਹ। ਥੋੜ੍ਹੀ ਠੰਡ ਮੰਨ ਰਿਹਾ ਸੀ ਅੱਜ ਇਹ, ਕਿਉਂਕਿ ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਪਾ ਰੱਖੀ ਇਹਨੇ ਤੇ ਕਹਿੰਦਾ ਵੀ ਗਰਮ ਗਰਮ ਚਾਹ ਪੀਣੀ, ਇਸ ਕਰਕੇ ਰੁਕੇ ਸੀ ਢਾਬੇ ਤੇ ਚਾਹ ਪੀਣ ਲਈ ਤੇ ਨਾਲ ਲੋਕੇਸ਼ਨ ਦਾ ਵੀ ਨਜ਼ਾਰਾ ਲੈ ਰਹੇ ਹਾਂ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ। ਦੇਖੋ, ਹਿਲਾ ਰਿਹਾ ਨਾ ਹੱਥ, ਇਹ ਲੈ ਰਿਹਾ ਨਜ਼ਾਰੇ ਇਹ। ਮੈਂ ਤੇ ਕਾਕਾ ਪਹਾੜਾਂ ਵੱਲ ਚੱਲੇ ਆਂ। ਹਾਂਜੀ, ਟਾਈਮ ਦੋ ਵੱਜ ਗਏ ਤੇ ਆਪਾਂ ਪਹੁੰਚ ਗਏ ਬੈਜਨਾਥ ਮੰਦਰ। ਬਹੁਤ ਪੁਰਾਤਨ ਮੰਦਰ ਹੈ ਤੇ ਬਹੁਤ ਜ਼ਿਆਦਾ ਮਾਨਤਾ ਇਹਦੀ। ਕਰਾਉਣੇ ਤੁਹਾਨੂੰ ਦਰਸ਼ਨ। ਜੈ ਸ਼ਿਵ ਭੋਲੇ ਮਹਾਰਾਜ, ਹਰ ਹਰ ਮਹਾਦੇਵ, ਨੰਦੀ ਮਹਾਰਾਜ।
ਜੈ ਸ਼ਿਵ ਭੋਲੇਨਾਥ। ਇਹ ਹੈ ਜੀ ਬੈਜਨਾਥ ਮੰਦਰ, ਬਹੁਤ ਪੁਰਾਤਨ ਮੰਦਰ ਹੈ। ਕਿਹਾ ਜਾਂਦਾ ਹੈ ਬਹੁਤ ਪੁਰਾਤਨ ਸ਼ਿਵਲਿੰਗ ਵੀ ਹੈ ਇਹਦੇ ਅੰਦਰ। ਕਰਾਉਣੇ ਤੁਹਾਨੂੰ ਦਰਸ਼ਨ। ਜੈ ਸ਼ਿਵ ਭੋਲੇਨਾਥ। ਦੇ ਵਿੱਚ ਹੋਰ ਵੀ ਛੋਟੇ ਛੋਟੇ ਬਹੁਤ ਪੁਰਾਤਨ ਮੰਦਰ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਪੁਰਾਤਨ ਇਮਾਰਤ ਹੈ ਇਹ। ਹਾਂਜੀ, ਇਹ ਬੈਜਨਾਥ ਮੰਦਰ ਦੇ ਬੈਕ ਸਾਈਡ ਦਾ ਵਿਊ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਹੈ। ਹਰਿਆਲੀ ਹੈ, ਨਦੀ ਵਗ ਰਹੀ ਨਾਲ ਦੀ ਨਾਲ, ਛੋਟੇ ਛੋਟੇ ਮਕਾਨ, ਕੁਦਰਤੀ ਨਜ਼ਾਰਾ ਦੇਖਣਾ ਵੀ ਹਰੇਕ ਦੇ ਕਰਮਾਂ 'ਚ ਨਹੀਂ ਹੁੰਦਾ। ਉਹ ਤਾਂ ਤੁਹਾਨੂੰ ਕੈਮਰੇ 'ਚ ਇਹ ਚੀਜ਼ਾਂ ਨਹੀਂ ਦਿਖਦੀਆਂ ਚੰਗੀ ਤਰ੍ਹਾਂ, ਖੁਦ ਆ ਕੇ ਦੇਖੋਗੇ ਤਾਂ ਤੁਹਾਨੂੰ ਆਪਣੀਆਂ ਅੱਖਾਂ ਰਾਹੀਂ ਜਿਹੜੀ ਚੀਜ਼ ਦਿਖਣੀ ਹੈ ਨਾ, ਉਹ ਕੈਮਰੇ 'ਚ ਨਹੀਂ ਦਿਖਦੀ। ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਕੁਛ ਵਧੀਆ ਦਿਖਾਉਣ ਦੀ। ਉੱਚੇ ਉੱਚੇ ਪਹਾੜ ਤੇ ਉੱਪਰ ਦੀ ਟੀਸੀਆਂ ਤੇ ਲੱਗੇ ਹੋਏ ਦਰਖਤ ਤੇ ਸੱਪ ਵਾਂਗੂ ਵਲ ਖਾਂਦੀ ਹੋਈ ਸੜਕ, ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਲੱਗ ਰਹੀਆਂ, ਪਰ ਕਿਸੇ ਕਿਸੇ ਦੇ ਕਰਮਾਂ 'ਚ ਇਹ ਚੀਜ਼ਾਂ, ਕੋਈ ਕੋਈ ਦੇਖ ਸਕਦਾ ਹੈ। ਹਾਂਜੀ, ਮੰਡੀ ਨੂੰ ਜਾਂਦੇ ਜਾਂਦਾ ਜੋਗਿੰਦਰ ਨਗਰ 'ਚ ਬਾਰਿਸ਼ ਹੋ ਰਹੀ ਸੀ ਥੋੜ੍ਹੀ ਥੋੜ੍ਹੀ, ਤਾਂ ਮੈਂ ਤੇ ਗੁਰਪ੍ਰੀਤ ਨੇ ਲਏ ਰੇਨਕੋਟ। ਦੇਖੋ ਜਾਦੂ ਬਣ ਗਿਆ। ਤੇ ਇੱਧਰ ਮੈਂ ਵੀ ਵਾਈਟ ਵਾਲਾ ਲੈ ਲਿਆ ਕੋਟ। ਇੰਨੇ ਨਾਲ ਐ ਵੀ ਪਾਣੀ ਪੂਣੀ ਤੋਂ ਬਚ ਜਾਂਗੇ। ਤੇ ਮੰਡੀ ਤੱਕ ਰਸਤਾ ਕਹਿੰਦੇ ਠੀਕ ਹੈ, ਉਸ ਤੋਂ ਅੱਗੇ ਵਾਲਾ ਰਸਤਾ ਬੰਦ ਹੈ, ਤੇ ਅੱਜ ਆਪਾਂ ਮੰਡੀ ਤੱਕ ਹੀ ਜਾਵਾਂਗੇ ਫਿਲਹਾਲ ਤਾਂ। ਤੇ ਜੇ ਰਸਤਾ ਅੱਗੇ ਖੁੱਲ੍ਹਾ ਹੋਇਆ ਤਾਂ ਫਿਰ ਅੱਗੇ ਚਾਲੇ ਪਾਵਾਂਗੇ ਮਣੀਕਰਨ ਸਾਹਿਬ। ਧੰਨਵਾਦ ਜੀ, ਵੀਡੀਓ ਨਾਲ ਬਣੇ ਰਹੋ। ਜੀ ਜੋਗਿੰਦਰ ਨਗਰ ਪਾਰ ਕਰਦੇ ਹੀ ਫੇਰ ਘੇਰਾ ਪਾ ਲਿਆ ਮੀਂਹ ਨੇ।
ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੀ ਕਿੰਨੀ ਉੱਪਰ ਧੁੰਦ ਜੰਮੀ ਹੋਈ ਹੈ, ਬੱਦਲ ਮੰਡਰਾ ਰਹੇ ਨੇ ਉੱਪਰ ਪਹਾੜਾਂ ਦੇ, ਤੇ ਕਿੱਡੀ ਸੋਹਣੀ ਲੋਕੇਸ਼ਨ ਹੈ। ਦੇਖੋ, ਉੱਚੇ ਉੱਚੇ ਪਹਾੜ ਤੇ ਨੀਚੇ ਛੋਟੇ ਛੋਟੇ ਬਣੇ ਹੋਏ ਘਰ। ਬਹੁਤ ਸੋਹਣਾ ਲੱਗ ਰਿਹਾ ਨਜ਼ਾਰਾ ਇਹ। ਠੰਡ ਵੀ ਕਾਫੀ ਉਹ ਹੈ, ਕੋਈ ਗਰਮੀ ਦਾ ਇੰਨਾ ਹੈ ਨਹੀਂਗਾ। ਇੱਧਰ ਠੰਡ ਆ ਪੂਰੀ। ਫਿਰ ਮੀਂਹ ਜ਼ਿਆਦਾ ਹੋਣ ਕਰਕੇ ਇੱਧਰ ਆਪਣੇ ਵੀਰ ਗੁਰਪ੍ਰੀਤ ਨੇ ਵੀ ਬਰਸਾਤੀ ਚਾੜ੍ਹ ਲਈ ਤੇ ਫੌਜੀ ਬਣਿਆ ਫਿਰਦਾ ਪਾ ਕੇ ਬਟਨਾਂ ਵਾਲਾ ਰੇਨਕੋਟ। ਲਓ, ਸਲੂਟ ਵੀ ਮਾਰ ਰਿਹਾ ਨਾਲ। ਗਰਮੀ ਨਹੀਂ ਨਾ ਲੱਗ ਰਹੀ ਇੱਧਰ ਤੈਨੂੰ, ਤਾਂ ਕਰਕੇ ਐ। ਉਧਰੋਂ ਤੈਨੂੰ ਗਰਮੀ ਚੋਂ ਲਿਆਂਦਾ ਕੱਢ ਕੇ ਇੱਧਰ।
ਬਈ ਬਾਈ ਇੱਧਰ ਅੱਜ ਘੈਂਟ ਆ ਗੱਲਬਾਤ।
ਗੱਲਾਂ ਆਉਂਦੀਆਂ ਤੈਨੂੰ ਤਾਂ ਹੀ। ਗੱਲਬਾਤ ਘੈਂਟ ਕਰਕੇ ਤਾਂ ਤੁਰੇ ਫਿਰਦੇ ਐ, ਨਹੀਂ ਤਾਂ ਅੱਜ ਨੂੰ ਕਿੱਥੇ ਦੀ ਕਿੱਥੇ ਪਹੁੰਚ ਜਾਂਦੇ। ਹਾਂਜੀ, ਇਹਨਾਂ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਲੇਟ ਹੋਈ ਜਾਂਦੇ, ਨਹੀਂ ਤਾਂ ਅੱਜ ਨੂੰ ਟੱਪ ਜਾਂਦੇ ਗਾਂਹ ਮਣੀਕਰਨ ਸਾਹਿਬ ਨੂੰ ਅਸੀਂ। ਮੁੰਡਾ ਖੁਸ਼ ਆ ਲੈ ਕੇ ਬਰਸਾਤੀਆਂ।
ਬਾਈ ਠੰਡ ਤਾਂ ਜਮਾਂ ਨਹੀਂ ਲੱਗਦੀ, ਉਹ ਨਜ਼ਾਰਾ ਆ ਗਿਆ।
ਠੰਡ ਤਾਂ ਲੈਣ ਆਏ ਇੱਧਰ, ਠੰਡ ਲੱਗੇ ਸਗਮਾ ਪਤਾ ਆਪਣੇ। ਲਓ, ਵਾਈਟ ਤੇ ਗ੍ਰੇ ਹੈ।
ਇਹਦੇ ਨਾਲ ਤਾਂ ਥੋੜੀ ਬਚਤ ਹੋ ਗਈ। ਇਹਦੇ ਨਾਲ ਬਚਤ ਹੋ ਗਈ ਮੀਂਹ ਮੂੰਹ ਤੋਂ, ਘੈਂਟ ਆ ਗੱਲਬਾਤ।
ਹੋਰ ਯਾਰ, ਵਧੀਆ ਸਗਮਾ, ਨਹੀਂ ਤਾਂ ਮੀਂਹ ਨੇ ਆਪਾਂ ਨੂੰ ਕਿੱਥੇ ਚੱਲਣ ਦੇਣਾ ਸੀ। ਵਧੀਆ ਮਾਹੌਲ, ਠੰਡ ਹੈ।
ਚੱਲੀਏ ਬਈ?
ਚੱਲ ਚੱਲੀਏ ਗੁਰਪ੍ਰੀਤ ਫਿਰ ਯਾਰ।
ਠੀਕ ਹੈ, ਓਕੇ ਜੀ, ਆ ਜਾਓ, ਚੱਲਦੇ ਆਂ।
ਬਣੇ ਰਹੋ ਵਲੌਗ ਦੇ ਨਾਲ। ਤਾਂ ਟੇਸਟੀ ਜੀ ਫੁੱਲ ਗਈ ਹੈ। ਉਹਦੀ ਟਾਈਮ ਦੇ ਨਾਲ ਚਾਹ ਪੀ ਲਾਂਗੇ, ਸਰੀਰ ਦਾ ਸੈੱਟ ਹੋ ਜਾਊਗਾ ਇੰਨੇ ਨਾਲ ਹੀ ਯਾਰ।
ਕੱਟਦੇ ਆਪਣੇ ਵਾਸਤੇ।
ਟਾਈਮ ਛੇ ਵੱਜ ਗਏ ਤੇ ਰਸਤੇ 'ਚ ਇੱਕ ਹੋਰ ਸੋਹਣਾ ਵਿਊ। ਮੰਡੀ ਨੂੰ ਜਾ ਰਹੇ ਸੀ ਤਾਂ ਸੜਕ ਕਾਫੀ ਖਰਾਬ ਹੈ, ਕਿਉਂਕਿ ਨਵੀਂ ਬਣ ਰਹੀ ਹੈ ਉਹ, ਤਾਂ ਲੈਂਡ ਸਲਾਈਡਿੰਗ ਵੀ ਹੋਈ ਹੈ ਦੋ ਤਿੰਨ ਥਾਵਾਂ 'ਤੇ, ਤੇ ਸਾਰਾ ਕੱਚਾ ਰਾਹ ਉਹ, ਤੇ ਉਹਦੇ ਕਰਕੇ ਸਾਰਾ ਗਾਰਾ ਗਾਰਾ ਬਣਿਆ ਪਿਆ, ਜਿਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਆ ਰਹੀ ਹੈ। ਬਾਕੀ ਇੱਥੋਂ ਦਾ ਵਿਊ ਬਹੁਤ ਸੋਹਣਾ ਲੱਗਿਆ, ਤੁਸੀਂ ਵੀ ਦੇਖ ਸਕਦੇ ਹੋ।
ਪਹਾੜਾਂ ਦੇ ਉੱਪਰ ਮੰਡਰਾਉਂਦੇ ਹੋਏ ਬੱਦਲ। ਹਾਂਜੀ, ਟਾਈਮ ਹੋ ਗਿਆ ਸੱਤ ਵੱਜ ਕੇ ਪੈਂਤੀ ਮਿੰਟ ਤੇ ਆਪਾਂ ਪਹੁੰਚ ਗਏ ਹਾਂ ਮੰਡੀ, ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਰਸਤਾ ਕਾਫੀ ਖਰਾਬ ਸੀਗਾ, ਉਸ ਕਰਕੇ ਟਾਈਮ ਲੱਗ ਗਿਆ, ਨਹੀਂ ਤਾਂ ਜਲਦੀ ਆ ਜਾਂਦੇ। ਤੇ ਬਾਰਾਂ ਕੁ ਵਜੇ ਤੁਰੇ ਸੀ ਅਸੀਂ ਤੇ ਨਹੀਂ ਤੇ ਜਲਦੀ ਆ ਜਾਣਾ ਸੀ। ਰਸਤੇ 'ਚ ਨਾ ਚਿੱਕੜ ਚਾਲਾ, ਕਿਉਂਕਿ ਰਸਤਾ ਉਹ ਬਣ ਰਿਹਾ ਹਾਲੇ, ਉਸ ਕਰਕੇ ਮੀਂਹ ਪੈਣ ਕਰਕੇ ਲੈਂਡਸਲਾਈਡ ਵੀ ਹੋ ਗਈਆਂ ਉੱਥੇ ਤੇ ਰਸਤੇ 'ਚ ਚਿੱਕੜ ਚਾਲਾ ਬਹੁਤ ਹੈ। ਜੇ ਕੋਈ ਭਗਤ ਉੱਧਰੋਂ ਮਾਤਾ ਚਮੁੰਡਾ ਤੋਂ ਆ ਰਿਹਾ ਹੈ ਤਾਂ ਥੋੜ੍ਹਾ ਜਿਹਾ ਦੇਖ ਕੇ ਆਵੇ ਵੀ ਰਸਤਾ ਉਹ ਰਾਤ ਵਾਲਾ ਤਾਂ ਬਿਲਕੁਲ ਹੀ ਹੈ ਨਹੀਂਗਾ ਤੇ ਦਿਨੇ ਵੀ ਬਹੁਤ ਔਖਾ ਉੱਥੋਂ ਦੀ ਟੱਪਣਾ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਅੱਗੇ ਕਰਦੇ ਹਾਂ ਗੱਲਬਾਤ ਤੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਅੰਦਰੋਂ ਸਵੇਰੇ ਹੀ ਕਰਵਾਵਾਂਗੇ ਅਸੀਂ। ਤੇ ਮਿਲਦੇ ਹਾਂ, ਦੇਖਦੇ ਰਹੋ ਬਲੌਗ।
ਹਾਂਜੀ, ਵੀਡੀਓ ਦੇਖਣ ਵਾਲੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਰੁਕੇ ਹਾਂ ਮੰਡੀ ਸ਼ਹਿਰ ਹਿਮਾਚਲ ਦੇ ਵਿੱਚ, ਜੋ ਕਿ ਇੱਕ ਇਤਿਹਾਸਕ ਗੁਰਦੁਆਰਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਕਮਰਾ ਤਾਂ ਫਿਲਹਾਲ ਨਹੀਂ ਮਿਲਿਆ, ਫੁੱਲ ਸਾਰੇ ਕਮਰੇ, ਤੇ ਆਪਾਂ ਨੂੰ ਹਾਲ ਮਿਲ ਗਿਆ। ਤੇ ਅੱਜ ਦੀ ਰਾਤ ਜਿਹੜੀ ਉਹ ਇੱਥੇ ਕੱਟਾਂਗੇ ਆਪਾਂ, ਤੇ ਉਸ ਤੋਂ ਬਾਅਦ ਸਵੇਰੇ ਦੇਖਦੇ ਹਾਂ ਜੇ ਮਨੀਕਰਨ ਸਾਹਿਬ ਦਾ ਰਸਤਾ ਖੁੱਲ੍ਹਾ ਹੋਇਆ ਤਾਂ ਮਨੀਕਰਨ ਸਾਹਿਬ ਜਾਵਾਂਗੇ, ਤੇ ਨਹੀਂ ਫਿਰ ਕੇਤਗੜ੍ਹ ਸਾਹਿਬ। ਮਿਲਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ, ਤਦ ਤੱਕ ਲਈ ਧੰਨਵਾਦ।